ਗੋਬਰ ਉਹ 'ਚ ਪਾਈ ਜਾਂਦੇ ਮਸ਼ੀਨ ਦੇ ਵਿੱਚ, ਉਹ ਬਣ ਬਣ ਕੇ ਬਾਲੇ ਨਿਕਲੀ ਜਾਂਦੇ ਨੇ, ਚੱਕ ਚੱਕ ਕੇ ਇੱਧਰ ਧਰੀ ਜਾਈਦਾ।
ਮਸ਼ੀਨ ਬਣਾਉਣ ਨੂੰ ਸਾਨੂੰ ਇੱਕ ਹਫ਼ਤਾ ਲੱਗਿਆ ਜੀ, ਤਕਰੀਬਨ 20 ਕੁ ਦਿਨ ਹੋ ਗਏ ਤਿਆਰ ਕਰੀ ਨੂੰ, 15 ਦਿਨ ਹੋ ਗਏ ਇੱਥੇ ਹੁਣ ਸਾਨੂੰ ਚਲਾਉਂਦਿਆਂ ਨੂੰ। ਗਊਸ਼ਾਲਾ 'ਚੋਂ ਇੱਕ ਦੋ ਚੋਂ ਫੋਨ ਆਇਆ ਮੈਨੂੰ ਵੀ ਤੁਸੀਂ ਇੱਥੇ ਲਾਈ ਆ, ਸਾਡੇ ਵੀ ਲਾਓ, ਤੇ ਉਹ ਲਾ ਰਹੇ ਆ ਜੀ। ਹੁਣ ਬਣਾਵਾਂਗੇ ਮਸ਼ੀਨਾਂ, ਹੋਰ ਬਣਾਵਾਂਗੇ ਤੇ ਉੱਥੇ ਵੀ ਲਾਵਾਂਗੇ ਆਪਾਂ। ਵੇਸਟ ਤੋਂ ਹੁਣ ਅਸੀਂ ਪੈਸਾ ਕਮਾ ਰਹੇ ਹਾਂ, ਫਾਇਦਾ ਹੀ ਫਾਇਦਾ ਜੀ ਇਹਦੇ 'ਚ। ਹਾਂਜੀ, ਨਾਲੇ ਬੀਬੀਆਂ ਨੂੰ ਸੈਲਰੀ ਮਿਲੀ ਜਾਂਦੀ ਆ, ਸਾਨੂੰ ਵੀ ਚਾਰ ਪੈਸੇ ਬਚ ਜਾਣਗੇ, ਸਾਡੀ ਮਸ਼ੀਨ ਵੀ ਵਿਕਣ ਲੱਗ ਜੂਗੀ।
ਤੇ ਇਹ ਬਸ ਪਾਥੀਆਂ ਦਾ ਨਵੀਨੀਕਰਨ ਕੀਤਾ ਜੋ ਤੁਹਾਨੂੰ ਇਹ ਰੂਪ 'ਚ ਦੇਖਣ ਨੂੰ ਮਿਲ ਰਿਹਾ।
ਇਹ ਤਕਰੀਬਨ ਅਸੀਂ ਅਜੇ ਵੇਚਿਆ ਨਹੀਂ, 10 ਕੁ ਰੁਪਏ ਵੇਚਾਂਗੇ ਜੀ, 10 ਕੁ ਰੁਪਏ ਰੇਟ ਕੱਢਿਆ ਦਾ ਕਿੱਲੋ ਦੇ ਹਿਸਾਬ ਨਾਲ ਵੇਚਾਂਗੇ।
ਲੁਧਿਆਣਾ ਦੇ ਬਲਬੀਰ ਸਿੰਘ ਅਤੇ ਉਸਦੇ ਸਾਥੀਆਂ ਵੱਲੋਂ ਮਿਲ ਕੇ ਇੱਕ ਅਜਿਹੀ ਮਸ਼ੀਨ ਤਿਆਰ ਕੀਤੀ ਗਈ ਜੋ ਕਿ ਗੋਹੇ ਤੋਂ ਸਿੱਧਾ ਬਾਲਣ ਤਿਆਰ ਕਰਦੀ ਹੈ ਤੇ ਮਸ਼ੀਨ ਪੰਜਾਬ ਦੀ ਪਹਿਲੀ ਮਸ਼ੀਨ ਹੈ ਜਿਸ ਨਾਲ ਬਾਲਣ ਵੱਡੀ ਗਿਣਤੀ ਵਿੱਚ ਤਿਆਰ ਹੋ ਰਿਹਾ ਹੈ। ਫਿਲਹਾਲ ਇਸ ਨੂੰ ਲੁਧਿਆਣਾ ਦੇ ਵਿਧਾਨ ਸਭਾ ਹਲਕੇ ਸਾਹਨੇਵਾਲ ਦੇ ਨੇੜੇ ਇੱਕ ਗਊਸ਼ਾਲਾ ਵਿੱਚ ਲਗਾਇਆ ਗਿਆ ਤੇ ਇਹ ਪ੍ਰੋਜੈਕਟ ਕਾਫੀ ਕਾਮਯਾਬ ਹੋ ਰਿਹਾ ਤੇ ਨੇੜੇ ਤੇੜੇ ਦੀਆਂ ਗਊਸ਼ਾਲਾਵਾਂ ਵੱਲੋਂ ਵੀ ਲਗਾਤਾਰ ਆਰਡਰ ਕੀਤੇ ਜਾ ਰਹੇ ਨੇ। ਦਰਅਸਲ ਇਹ ਮਸ਼ੀਨ ਬਹੁਤ ਹੀ ਸੌਖੇ ਢੰਗ ਨਾਲ ਕੰਮ ਕਰਦੀ ਹੈ। ਇਸ ਤੇ ਖਰਚਾ ਵੀ ਮਹਿਜ਼ 80,000 ਰੁਪਏ ਤੱਕ ਦਾ ਆਇਆ ਹੈ। ਫਿਲਹਾਲ ਪਹਿਲੀ ਮਸ਼ੀਨ ਹੋਣ ਕਰਕੇ ਉਹਨਾਂ ਨੇ ਦੱਸਿਆ ਕਿ ਖਰਚਾ ਜ਼ਿਆਦਾ ਹੋਇਆ, ਪਰ ਅੱਗੇ ਇਸ ਦਾ ਖਰਚਾ 50,000 ਰੁਪਏ ਤੱਕ ਰਹਿ ਜਾਏਗਾ। ਦਰਅਸਲ ਇਸ ਮਸ਼ੀਨ ਦੇ ਵਿੱਚ ਗੋਹੇ ਅਤੇ ਤੂੜੀ ਦੇ ਘੋਲ ਨੂੰ ਸੁੱਟਿਆ ਜਾਂਦਾ ਹੈ ਅਤੇ ਇਸ ਤੋਂ ਬਾਲੇ ਤਿਆਰ ਕੀਤੇ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਸੁਰਾਖ ਹੁੰਦਾ ਹੈ। ਇਸ ਕਰਕੇ ਇਹ 3 ਤੋਂ 4 ਦਿਨ ਦੇ ਵਿੱਚ ਸੁੱਕ ਜਾਂਦੇ ਨੇ। ਇਹਨਾਂ ਦਾ ਬਾਲਣ ਬਾਜ਼ਾਰ 'ਚ ਆਸਾਨੀ ਨਾਲ 7 ਰੁਪਏ ਤੋਂ ਲੈ ਕੇ 10 ਰੁਪਏ ਤੱਕ ਪ੍ਰਤੀ ਕਿਲੋ ਵਿਕਦਾ ਹੈ। ਇਹ ਮਸ਼ੀਨ ਲਗਭਗ 250 ਕਿਲੋ ਗੋਹਾ ਇੱਕ ਦਿਨ ਦੇ ਵਿੱਚ ਬਾਲਣ ਦੇ ਰੂਪ 'ਚ ਬਦਲ ਦਿੰਦੀ ਹੈ। ਇਸ ਲਈ ਸਮਰੱਥਾ ਹੋਰ ਵਧਾਈ ਜਾ ਸਕਦੀ ਹੈ। ਖਾਸ ਕਰਕੇ ਲੁਧਿਆਣਾ ਦੇ ਬੁੱਢੇ ਨਾਲੇ ਲਈ ਵੀ ਇਹ ਕਾਫੀ ਕਾਰਾਗਰ ਸਾਬਿਤ ਹੋ ਸਕਦੀ ਹੈ, ਕਿਉਂਕਿ ਲੁਧਿਆਣਾ ਦੇ ਬੁੱਢੇ ਨਾਲੇ ਦੇ ਕੰਢੇ ਬਹੁਤ ਸਾਰੀਆਂ ਡਾਇਰੀਆਂ ਨੇ ਜਿੱਥੇ ਉਸ ਦਾ ਵੇਸਟ ਸੁੱਟਿਆ ਜਾਂਦਾ ਹੈ, ਪਰ ਇਸ ਨਾਲ ਗੋਹੇ ਨੂੰ ਬਚਾਇਆ ਜਾ ਸਕੇਗਾ ਤੇ ਉਸ ਨੂੰ ਅੱਗੇ ਵੇਚ ਕੇ ਮੁਨਾਫਾ ਵੀ ਕਮਾਇਆ ਜਾ ਸਕੇਗਾ। ਇਸ ਨਾਲ ਰੁਜ਼ਗਾਰ ਦੇ ਮੌਕੇ ਪੈਦਾ ਹੁੰਦੇ ਨੇ।
ਪੰਜਾਬ ਦੇ ਸ਼ਹਿਰੀ ਇਲਾਕਿਆਂ ਦੇ ਵਿੱਚ ਗੋਹੇ ਦੀ ਇੱਕ ਵੱਡੀ ਸਮੱਸਿਆ ਹੁੰਦੀ ਹੈ, ਤਾਂ ਇਸੇ ਨੂੰ ਲੈ ਕੇ ਲੁਧਿਆਣਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਕਈ ਡੈਰੀ ਜਿਹੜੇ ਮਾਲਕ ਹੈਗੇ ਨੇ, ਉਹਨਾਂ ਦੇ ਵੱਲੋਂ ਜਿਹੜਾ ਇਸ ਵੇਸਟੇਜ ਨੂੰ ਜਿਹੜਾ ਬੁੱਢੇ ਨਾਲੇ ਦੇ ਵਿੱਚ ਪਾਇਆ ਜਾਂਦਾ ਸੀ, ਤਾਂ ਐਨਜੀਟੀ ਵੱਲੋਂ ਲੱਖਾਂ ਰੁਪਏ ਦਾ ਜੁਰਮਾਨਾ ਵੀ ਕੀਤਾ ਗਿਆ। ਪਰ ਇਸੇ ਦੇ ਨਾਲ ਨਜਿੱਠਣ ਦੇ ਲਈ ਲੁਧਿਆਣਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਇੱਕ ਵਿਅਕਤੀ ਬਲਬੀਰ ਸਿੰਘ ਨੇ ਅਜਿਹੀ ਮਸ਼ੀਨ ਤਿਆਰ ਕਰ ਦਿੱਤੀ ਹੈ ਕਿ ਜਿਹੜਾ ਗੋਹੇ ਦੇ ਨਾਲ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਉਹ ਬਣਾਈਆਂ ਜਾ ਸਕਦੀਆਂ ਨੇ। ਹਾਲਾਂਕਿ ਜਿਹੜੇ ਲੋਕ ਲੱਕੜ ਦਾ ਇਸਤੇਮਾਲ ਕਰਦੇ ਨੇ, ਤਾਂ ਉਹ ਹੁਣ ਇਸ ਗੋਹੇ ਦੀ ਜਿਹੜੀ ਪਾਥੀ ਦਾ ਇਸਤੇਮਾਲ ਕਰਦੇ ਸੀ, ਉਹ ਇਸ ਤਰ੍ਹਾਂ ਦੀ ਜਿਹੜਾ ਗੋਹੇ ਦਾ ਬਣਿਆ ਹੋਇਆ ਮਟੀਰੀਅਲ ਆ ਉਸ ਦਾ ਇਸਤੇਮਾਲ ਕਰ ਸਕਦੇ ਨੇ, ਤਾਂ ਕਿ ਜਿਹੜਾ ਮਹਿੰਗੀ ਲੱਕੜ ਜਿਹੜਾ ਲੈਣ ਤੋਂ ਬਚਾਅ ਹੋ ਸਕੇ। ਤਾਂ ਇਸੇ ਦੇ ਨਾਲ ਨਾਲ ਜਿਹੜੀਆਂ ਪਾਥੀਆਂ ਪੱਥੀਆਂ ਜਾਂਦੀਆਂ ਸੀਗੀਆਂ ਤਾਂ ਹੁਣ ਉਹ ਵੀ ਪੱਥੀਆਂ ਨਹੀਂ ਜਾਣਗੀਆਂ, ਤਾਂ ਇੱਕ ਮਸ਼ੀਨ ਦੇ ਜ਼ਰੀਏ ਇਸ ਨੂੰ ਤਿਆਰ ਕੀਤਾ ਜਾਵੇਗਾ। ਬਲਬੀਰ ਸਿੰਘ ਸਾਡੇ ਨਾਲ ਨੇ। ਸਰ, ਜਿਹੜੀ ਮਸ਼ੀਨ ਤਿਆਰ ਕੀਤੀ ਹੈ, ਕਿੰਨਾ ਸਮਾਂ ਲੱਗ ਗਿਆ ਔਰ ਇਸ ਮਸ਼ੀਨ ਦੇ ਵਿੱਚ ਕੀ ਖਾਸ ਹੈਗਾ?
ਮਸ਼ੀਨ ਬਣਾਉਣ ਨੂੰ ਸਾਨੂੰ ਇੱਕ ਹਫ਼ਤਾ ਲੱਗਿਆ ਜੀ। ਤਕਰੀਬਨ 20 ਕੁ ਦਿਨ ਹੋ ਗਏ ਤਿਆਰ ਕਰੀ ਨੂੰ, 15 ਦਿਨ ਹੋ ਗਏ ਇੱਥੇ ਹੁਣ ਸਾਨੂੰ ਚਲਾਉਂਦਿਆਂ ਨੂੰ ਤੇ ਲਾਗਤ ਸਾਡੀ 80,000 ਦੇ ਕਰੀਬ ਆਈ ਹੈ ਤੇ ਜੇ ਕੁਆਂਟਿਟੀ 'ਚ ਅਸੀਂ ਬਣਾਵਾਂਗੇ ਫਿਰ ਥੋੜ੍ਹੀ ਸਸਤੀ ਪੈ ਜੂ ਹੋਰ ਵੀ।
ਖਾਸ ਕੀ ਇਸ ਦੇ ਵਿੱਚ? ਕਿਉਂਕਿ ਪਹਿਲਾਂ ਪਾਥੀਆਂ ਪੱਥੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ ਤਾਂ ਜਿਹੜੀ ਇਸ ਦੀ ਸਮੱਸਿਆ ਨਹੀਂ ਹੈਗੀ, ਪਰ ਸ਼ਹਿਰੀ ਇਲਾਕਿਆਂ ਦੇ ਵਿੱਚ ਜ਼ਿਆਦਾਤਰ ਸਮੱਸਿਆ ਹੈ ਕਿ ਜਿਹੜਾ ਇਸ ਗੋਬਰ ਦੀ ਵੇਸਟੇਜ ਨੂੰ ਜਿਹੜਾ ਬੁੱਢੇ ਦਰਿਆ ਦੇ ਵਿੱਚ ਪਾ ਦਿੱਤਾ ਜਾਂਦਾ ਸੀ, ਲੱਖਾਂ ਰੁਪਏ ਦਾ ਜੁਰਮਾਨਾ ਹੁੰਦਾ ਸੀ। ਲੱਗਦਾ ਹੈ ਕਿ ਇਸ ਦੇ ਤਿਆਰ ਹੋਣ ਦੇ ਨਾਲ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਜਾ ਸਕਦੀਆਂ ਨੇ, ਹਾਲਾਂਕਿ ਭਾਵ ਅਗਨੀਜਨਕ।
ਇਹ ਸਰ ਜਿਵੇਂ ਛੋਟੀ ਮਸ਼ੀਨ ਆ, ਅਗਰ ਆਪਾਂ ਗੱਲ ਕਰੀਏ ਡੈਰੀ ਫਾਰਮਾਂ ਦੀ, ਉੱਥੇ ਜਿਹੜੇ ਡੈਰੀ ਫਾਰਮ ਬਣੇ ਹੋਏ ਆ ਉੱਥੇ ਫਿਰ ਵੱਡੀਆਂ ਮਸ਼ੀਨਾਂ ਚੱਲਣਗੀਆਂ ਜੀ। ਇਹ ਛੋਟੀ ਆ, ਛੋਟੀ ਸਿੰਗਲ ਡੈਰੀ ਵਾਲਾ ਕੋਈ ਵੀ ਲਾ ਸਕਦਾ ਜੀ ਇਹਨੂੰ।
ਸਿੰਗਲ ਡੈਰੀ?
ਹਾਂਜੀ, 200 ਕਿਲੋ ਡੇਲੀ ਦਾ ਇਹ ਗੋਬਰ ਕੱਢ ਦਿੰਦੀ ਆ। ਇੱਦਾਂ ਦੀ ਲੱਕੜ ਤਿਆਰ ਹੋ ਜਾਂਦੀ ਆ, ਬਾਲਾ ਤਿਆਰ ਹੋ ਜਾਂਦਾ, ਜਲਾਉਣ ਦੇ ਕੰਮ ਆ ਸਕਦਾ, ਜਿੱਥੇ ਮਰਜ਼ੀ ਜਲਾ ਸਕਦੇ ਉਹਨੂੰ।
ਜਿੱਥੇ ਮਰਜ਼ੀ।
ਹਾਂਜੀ।
ਕੋਈ ਸੰਪਰਕ ਹੋ ਪਾਇਆ ਕਿਸੇ ਦੇ ਨਾਲ ਤੁਹਾਡਾ? ਕਿਉਂਕਿ ਆਮ ਤੌਰ ਤੇ ਕਈ ਫੈਕਟਰੀਆਂ ਦੇ ਵਿੱਚ ਜਿਵੇਂ ਕੋਇਲੇ ਦਾ ਇਸਤੇਮਾਲ ਹੁੰਦਾ ਜਾਂ ਉੱਥੇ ਲੱਕੜਾਂ ਦਾ ਇਸਤੇਮਾਲ ਹੁੰਦਾ, ਤਾਂ ਇਹ ਇਸ ਦਾ ਜਿਹੜਾ ਗੋਬਰ ਦੇ ਨਾਲ ਬਣੀ ਇਸ ਬਾਲੇ ਦਾ ਇਸਤੇਮਾਲ ਕਰਕੇ ਆਪਣੇ ਪੈਸੇ ਵੀ ਬਚਾ ਸਕਦੇ ਨੇ।
ਹਾਂਜੀ, ਸਾਡੇ ਵੈਸੇ ਜ਼ਿਆਦਾ ਹੁਣ ਗਊਸ਼ਾਲਾ 'ਚੋਂ ਇੱਕ ਦੋ 'ਚੋਂ ਫੋਨ ਆਇਆ ਮੈਨੂੰ ਵੀ ਤੁਸੀਂ ਇੱਥੇ ਲਾਈ ਆ, ਸਾਡੇ ਵੀ ਲਾਓ ਤੇ ਉਹ ਲਾ ਰਹੇ ਆ ਜੀ। ਹੁਣ ਬਣਾਵਾਂਗੇ ਮਸ਼ੀਨਾਂ ਹੋਰ ਬਣਾਵਾਂਗੇ ਤੇ ਉੱਥੇ ਵੀ ਲਾਵਾਂਗੇ ਆਪਾਂ। ਹਾਂਜੀ।
ਤਾਂ ਕਿਤੇ ਨਾ ਕਿਤੇ ਇੱਕ ਰੋਜ਼ਗਾਰ ਵੀ ਇਹ ਵੀ ਕਿਹਾ ਜਾ ਸਕਦਾ ਹੈ। ਤੇ ਕਿੰਨੀਆਂ ਕੁ ਮਹਿਲਾਵਾਂ ਜਿਹੜੀਆਂ ਨੇ ਕੰਮ ਕਰਦੀਆਂ ਨੇ?
ਸਾਡੇ ਕੋਲ ਚਾਰ ਬੀਬੀਆਂ ਜੀ ਇੱਥੇ ਨੇ, ਬਾਕੀ ਉਧਰੋਂ ਇਕੱਠਾ ਕਰਦੇ ਆ, ਕੋਈ ਤਕਰੀਬਨ 7-8 ਜਣਿਆਂ ਨੂੰ ਕੰਮ ਮਿਲਿਆ ਹੋਇਆ ਇੱਥੇ ਜੀ। ਹਾਂਜੀ, 7-8 ਜਣੇ ਕੰਮ ਕਰਦੇ ਆ। ਤੇ ਇਹ ਤਕਰੀਬਨ ਅਸੀਂ ਅਜੇ ਵੇਚਿਆ ਨਹੀਂ, 10 ਕੁ ਰੁਪਏ ਵੇਚਾਂਗੇ ਜੀ।
ਕਿੰਨੇ ਰੁਪਏ ਕਿਲੋ ਵਿਕਦਾ ਜੀ ਇਹ?
10 ਕੁ ਰੁਪਏ ਰੇਟ ਕੱਢਿਆ ਦਾ, ਕਿਲੋ ਦੇ ਹਿਸਾਬ ਨਾਲ ਵੇਚਾਂਗੇ।
ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਵੀ ਫਾਇਦਾ ਤੇ ਨਾਲ ਨਾਲ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੂੰ ਵੀ ਵੱਡਾ ਇੱਕ ਫਾਇਦਾ, ਕਿਉਂਕਿ ਉਹਨਾਂ ਨੂੰ ਰੋਜ਼ਗਾਰ ਮਿਲ ਗਿਆ ਤੇ ਤੁਹਾਨੂੰ ਵੀ ਅੱਗੇ ਜਿਹੜਾ ਪੈਸਾ ਕਮਾਉਣ ਦਾ ਇੱਕ ਜ਼ਰੀਆ ਜਿਹੜਾ ਮਿਲ ਗਿਆ।
ਹਾਂਜੀ, ਗੋਬਰ ਵੇਸਟ ਜਾਂਦਾ ਸੀਗਾ ਜੀ, ਵੇਸਟ ਤੋਂ ਹੁਣ ਅਸੀਂ ਪੈਸਾ ਕਮਾ ਰਹੇ ਹਾਂ, ਫਾਇਦਾ ਹੀ ਫਾਇਦਾ ਜੀ ਇਹਦੇ 'ਚ ਜੀ। ਹਾਂਜੀ, ਨਾਲੇ ਬੀਬੀਆਂ ਨੂੰ ਤਾਂ ਸੈਲਰੀ ਮਿਲੀ ਜਾਂਦੀ ਆ, ਸਾਨੂੰ ਵੀ ਚਾਰ ਪੈਸੇ ਬਚ ਜਾਣਗੇ ਜੀ, ਸਾਡੀ ਮਸ਼ੀਨ ਵੀ ਵਿਕਣ ਲੱਗ ਜੂਗੀ ਇਹਦੇ 'ਚ।
ਮਾਤਾ ਜੀ, ਪਿੰਡਾਂ ਦੇ ਵਿੱਚ ਆਮ ਤੌਰ ਤੇ ਪਾਥੀਆਂ ਪੱਥਦੇ ਦੇਖਿਆ ਸੀਗਾ ਤੇ ਉਹਨੂੰ ਕਿਤੇ ਨਾ ਕਿਤੇ ਵੇਚਿਆ ਜਾਂਦਾ ਸੀ, ਪਰ ਹੁਣ ਇੱਕ ਰੋਜ਼ਗਾਰ ਵੀ ਮਿਲ ਗਿਆ ਤੇ ਇੱਕ ਮਸ਼ੀਨ ਹੈ, ਉਸ ਦੇ ਵਿੱਚ ਪਾਈ ਜਾਓ ਤੇ ਆਪਣੇ ਆਪ ਹੀ।
ਹਾਂਜੀ ਵੀਰ ਜੀ, ਆਪਣੇ ਆਪ ਹੀ ਉਹ ਨਿਕਲੀ ਜਾਂਦੇ ਆ, ਗੋਬਰ ਉਹ 'ਚ ਪਾਈ ਜਾਂਦੇ ਆ ਮਸ਼ੀਨ ਦੇ ਵਿੱਚ, ਉਹ ਬਣ ਬਣ ਕੇ ਇੱਕਣ ਬਾਲੇ ਨਿਕਲੀ ਜਾਂਦੇ ਨੇ, ਚੱਕ ਚੱਕ ਇੱਧਰ ਧਰੀ ਜਾਈਦੇ ਨੇ।
ਕੀ ਲੱਗਦਾ ਜੀ, ਉਸ ਸਮੇਂ ਦਾ ਦੌਰ ਦੇ ਨਾਲ ਹੁਣ ਦਾ ਦੌਰ ਅਗਰ ਗੱਲ ਕਰੀਏ ਤਾਂ ਫਰਕ ਤਾਂ?
ਨਹੀਂ ਜੀ, ਸਾਨੂੰ ਕੋਈ ਫਰਕ ਨਹੀਂ ਲੱਗਦਾ ਹੈਗਾ।
ਠੀਕ ਆ, ਵਧੀਆ, ਅਸੀਂ ਰੱਖੀ ਜਾਂਦੇ ਹਾਂ ਦੂਰ ਨੇੜੇ, ਕੋਈ ਗੱਲ ਨਹੀਂ ਹੈ ਜੀ।
ਵਜਨ ਦੀ ਗੱਲ ਕਰੀਏ, ਵਜਨ ਵੱਧ ਗਿਆ ਹੋਣਾ?
ਨਹੀਂ ਜੀ ਨਹੀਂ, ਵਜਨ ਤਾਂ ਵੱਧ ਜਾਂਦਾ ਜੀ ਥੋੜ੍ਹਾ ਬਹੁਤਾ, ਹੁਣ ਗਿੱਲਾ ਹੁੰਦਾ ਗੋਹਾ, ਫਿਰ ਉਹਦਾ ਵਜਨ ਤਾਂ ਵਧਣਾ ਹੀ ਆ। ਹਾਂਜੀ, ਫਿਰ ਰੱਖੀ ਜਾਈਦੇ ਨੇ ਉੱਧਰ ਦੂਰ, ਕੋਈ ਗੱਲ ਨਹੀਂ, ਫਾਇਦਾ ਜੀ ਸਾਨੂੰ ਬਹੁਤ ਵਧੀਆ ਕੰਮ।
ਰੋਜ਼ਗਾਰ ਵੀ ਮਿਲ ਗਿਆ।
ਹਾਂਜੀ ਹਾਂਜੀ, ਬਹੁਤ ਵਧੀਆ ਸਾਨੂੰ ਜੀ। ਹਾਂਜੀ, ਬਹੁਤ ਵਧੀਆ ਰੁਜ਼ਗਾਰ ਮਿਲ ਗਿਆ।
ਸੋ ਪਿੰਡ ਦੇ ਆਗੂ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੀ, ਪਿੰਡ ਦੇ ਵਿੱਚ ਮਸ਼ੀਨ ਲੱਗ ਗਈ ਹੈ ਤੇ ਇੱਕ ਜਿਹੜਾ ਗੋਹਾ ਹੁੰਦਾ ਸੀ ਪਿੰਡਾਂ ਦੇ ਵਿੱਚ ਆਮ ਤੌਰ ਤੇ ਪਾਥੀਆਂ ਪੱਥੀਆਂ ਜਾਂਦੀਆਂ ਸੀ, ਤਾਂ ਹੁਣ ਇਹ ਮਸ਼ੀਨ ਦੇ ਜ਼ਰੀਏ ਜਿਹੜੇ ਆ ਬਾਲੇ ਬਣਾ ਦਿੱਤੇ ਗਏ।
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਵੀਰ ਜੀ ਦਾ ਬੜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਜਿਹੜੀ ਖੋਜ ਕੀਤੀ ਹੈ ਅਤੇ ਇਸ ਖੋਜ ਨੂੰ ਅਸੀਂ ਅਮਲ 'ਚ ਲਿਆਂਦਾ ਹੈਗਾ। ਫਿਰ ਰੁਲਦੂ ਜੀ ਦਾ ਬੜਾ ਧੰਨਵਾਦ ਕਰਦੇ ਹਾਂ, ਸਾਡੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਅਤੇ ਇਹ ਚੀਜ਼ ਇੱਕ ਹਿਸਾਬ ਦਾ ਆਪਾਂ ਕਹਿ ਸਕਦੇ, ਜੇ ਆਪਾਂ ਪੰਜਾਬੀ 'ਚ ਕਹੀਏ ਵੀ ਹਰੇਕ ਚੀਜ਼ ਦਾ ਨਵੀਨੀਕਰਨ ਹੋ ਚੁੱਕਿਆ ਸੀਗਾ ਅਤੇ ਇਹ ਬਸ ਪਾਥੀਆਂ ਦਾ ਨਵੀਨੀਕਰਨ ਕੀਤਾ ਜੋ ਤੁਹਾਨੂੰ ਇਹ ਰੂਪ 'ਚ ਦੇਖਣ ਨੂੰ ਮਿਲ ਰਿਹਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਵੀ ਹਰ ਇੱਕ ਗਊਸ਼ਾਲਾ ਦੇ ਵਿੱਚ ਪਿੰਡ ਪੱਧਰ 'ਤੇ ਜੋ ਪਸ਼ੂ ਪਾਲਕ ਨੇ ਜਾਂ ਡੇਅਰੀ ਫਾਰਮ, ਆਪਾਂ ਨੂੰ ਹਰੇਕ ਕਿਤੇ ਆਪਾਂ ਇਹ ਪ੍ਰੋਜੈਕਟ ਲਾਂਚ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਇਹੀ ਉਮੀਦ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਾਤਾਵਰਨ ਨੂੰ ਕਿੱਦਾਂ ਸੁਚਾਰੂ ਢੰਗਾਂ ਨਾਲ ਆਪਾਂ ਬਚਾ ਸਕਦੇ ਹਾਂ।
ਲੱਗਦਾ ਜੀ ਬੁੱਢਾ ਨਾਲਾ ਇੱਕ ਕਾਫੀ ਵੱਡੀ ਸਮੱਸਿਆ ਲੁਧਿਆਣੇ ਸ਼ਹਿਰ ਦੀ, ਉੱਥੇ ਜਿਵੇਂ ਡੈਰੀਆਂ ਦਾ ਜਿਹੜਾ ਗੋਬਰ ਆ ਉਹ ਜ਼ਿਆਦਾਤਰ ਵੇਸਟੇਜ ਜਿਹੜੀ ਉੱਥੇ ਸਿੱਟੀ ਜਾਂਦੀ ਹੈ, ਤਾਂ ਉੱਥੇ ਕੋਈ ਤਾਲਮੇਲ ਕਰਕੇ ਅਜਿਹਾ ਕੋਈ ਸੋਲਿਊਸ਼ਨ ਕੱਢਿਆ ਜਾਵੇ ਤਾਂ ਕਿ ਜਿਹੜਾ ਜੁਰਮਾਨਾ ਵੀ ਨਾ ਹੋਵੇ ਤੇ ਪਾਣੀ ਵੀ ਸਾਫ਼ ਸੁਥਰਾ ਹੋ ਜਾਵੇ ਬੁੱਢੇ ਨਾਲੇ ਦਾ।
ਇਹ ਸ਼ਹਿਰਾਂ ਦੇ ਵਿੱਚ ਇਹ ਸਾਰਿਆਂ ਨੂੰ ਜਿਹੜਾ ਵੱਡਾ ਮੁੱਦਾ ਬਣਿਆ ਹੋਇਆ ਸੀਗਾ, ਇਹ ਜੋ ਸੀਗਾ ਗੰਦੇ ਨਾਲੇ ਦੇ ਵਿੱਚ ਜੋ ਵੀ ਵੇਸਟ ਜਾਂਦਾ ਸੀਗਾ ਅਤੇ ਉਹਦੇ ਨਾਲ ਮੱਛਰ ਪੈਦਾ ਹੋਣਾ, 100 ਬਿਮਾਰੀਆਂ ਪੈਦਾ ਹੁੰਦੀਆਂ ਸੀਗੀਆਂ। ਅਤੇ ਅਸੀਂ ਬਸ ਹੁਣ ਇਹ ਸੋਚ ਕੀਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਮਸਲੇ ਦਾ ਇਹ ਹੱਲ ਕੱਢ ਕੇ ਅਤੇ ਕਿਸੇ ਸਰਕਾਰੀ ਕਿਸੇ ਕਰਮਚਾਰੀ ਜਾਂ ਕਿਸੇ ਸਰਕਾਰ ਨਾਲ ਅਸੀਂ ਕੰਟੈਕਟ ਕਰਾਂਗੇ, ਪਿੰਡ ਪੱਧਰ 'ਤੇ ਵੀ ਅਸੀਂ ਪੰਚਾਇਤਾਂ ਨਾਲ ਕੰਟੈਕਟ ਕਰਾਂਗੇ, ਹੈ ਨਾ, ਵੀ ਆਪਾਂ ਇਹ ਪ੍ਰੋਡਕਟ ਜੋ ਆਪਾਂ ਇਹ ਲਿਆਂਦਾ ਹੈਗਾ ਇਹਨੂੰ ਆਪਾਂ ਕਿੱਦਾਂ ਅਮਲ 'ਚ ਲਿਆ ਸਕਦੇ ਹਾਂ ਵਾਤਾਵਰਨ ਨੂੰ ਬਚਾਉਣ ਵਾਸਤੇ।
ਬਲਬੀਰ ਜੀ, ਇੱਕ ਸਵਾਲ ਤੁਹਾਡੇ ਨਾਲ ਸੀ। ਲਗਾਤਾਰ ਕਿਸਾਨ ਵੀ ਕਿਤੇ ਨਾ ਕਿਤੇ ਖੇਤੀ ਦੇ ਧੰਦੇ ਨਾਲ ਜੁੜੇ ਹੋਏ ਨੇ, ਖਾਸ ਕਰ ਡੈਰੀ ਫਾਰਮਿੰਗ ਦੇ ਨਾਲ ਵੀ ਜ਼ਿਆਦਾਤਰ ਜਿਹੜੇ ਲੋਕ ਆ ਉਹ ਮੂਵ ਕਰ ਰਹੇ ਨੇ ਕਿ ਇੱਕ ਜਿਹੜਾ ਫਾਇਦੇਮੰਦ ਕਿੱਤਾ ਹੈ, ਤਾਂ ਲੱਗਦਾ ਹੈ ਵੀ ਇੱਕ ਫਾਇਦੇਮੰਦ ਕਿੱਤਾ, ਤਾਂ ਉਹਨਾਂ ਨੂੰ ਜਿਹੜਾ ਉਤਸ਼ਾਹਿਤ ਕਰਨ ਦੇ ਲਈ ਤੁਸੀਂ ਉਹਨਾਂ ਦੇ ਨਾਲ ਤਾਲਮੇਲ ਕਰੋਗੇ?
ਜੀ। ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ। ਜਿਨ੍ਹਾਂ ਨੇ ਸਾਡੇ ਕਿਸਾਨ ਭਰਾਵਾਂ ਨੇ ਡੇਅਰੀ ਫਾਰਮ ਬਣਾਏ ਹੋਏ ਆ, ਉਹਨਾਂ ਕੋਲ ਜਾ ਕੇ ਅਸੀਂ ਇਹ ਮਸ਼ੀਨ ਦੇਵਾਂਗੇ ਉਹਨਾਂ ਨੂੰ ਅਤੇ ਉੱਥੇ ਚਲਾਵਾਂਗੇ ਮਸ਼ੀਨਾਂ, ਆਪ ਟ੍ਰੇਨਿੰਗ ਦੇਵਾਂਗੇ ਉਹਨਾਂ ਨੂੰ, ਚਲਾਉਣ ਦਾ ਦੱਸਾਂਗੇ ਢੰਗ ਜਿੱਦਾਂ ਚੱਲਦੀ ਹੈ ਇਹ।
ਜੀ, ਵੀ ਵਧੀਆ ਪੈਸੇ ਕਮਾਏ ਜਾ ਸਕਦੇ ਨੇ।
ਹਾਂਜੀ ਹਾਂਜੀ, ਪੈਸੇ ਤਾਂ ਚਲੋ ਜਿੰਨੀ ਵਿਕੂਗੀ ਜੀ, ਪੈਸਾ ਤਾਂ ਆਉਂਦਾ ਹੀ ਆ ਫਿਰ।
ਅਤੇ ਮਸ਼ੀਨਾਂ ਬਣਾਉਣ ਦਾ ਸਾਨੂੰ ਸ਼ੌਂਕ ਹੀ ਆ, ਸਟਾਰਟਿੰਗ ਤੋਂ ਮਸ਼ੀਨਾਂ ਕਾਫੀ ਬਣਾਉਂਦੇ ਹਾਂ ਅਸੀਂ। ਕੋਈ ਨਵੀਆਂ, ਜਿਵੇਂ ਇੱਕ ਉਹ ਪੇਪਰ ਤੋਂ ਪੈੱਨ ਬਣਦਾ ਸੀਗਾ, ਉਹ ਵੀ ਮਸ਼ੀਨਾਂ ਅਸੀਂ ਬਣਾਈਆਂ ਨੇ ਪਹਿਲਾਂ। ਵੇਸਟ ਪੇਪਰ ਤੋਂ ਪੈੱਨ ਬਣਦਾ ਸੀਗਾ, ਹਾਂਜੀ, ਉਹ ਵੀ ਮੈਂ ਬਣਾਈਆਂ ਮਸ਼ੀਨਾਂ ਪਹਿਲਾਂ ਜੀ।
ਸੋ ਇੱਕ ਵਾਰੀ ਮਸ਼ੀਨ ਵੀ ਤੁਹਾਨੂੰ ਦਿਖਾ ਦਈਏ ਕਿ ਇਹ ਮਸ਼ੀਨ ਜਿਹੜੀ ਤਿਆਰ ਕੀਤੀ ਗਈ ਹੈ, ਇਸ ਦੇ ਨਾਲ ਜਿਹੜੇ ਦੋ ਪਾਈਪ ਹੈ ਉਹ ਲਗਾਏ ਜਾਂਦੇ ਬਾਲੇ ਦੀ ਤਰ੍ਹਾਂ, ਜਿਹੜਾ ਇਸ ਦੇ ਵਿੱਚੋਂ ਜਿਹੜਾ ਗੋਬਰ ਦਾ ਇੱਕ ਬਾਲਾ ਬਣ ਕੇ ਨਿਕਲਦਾ ਤਾਂ ਉਸ ਨੂੰ ਸੁਕਾਇਆ ਜਾਂਦਾ। ਉਸ ਤੋਂ ਬਾਅਦ ਜਿਹੜਾ ਕਿਹਾ ਜਾ ਰਿਹਾ ਕਿ ਇਸ ਦਾ ਜਿਹੜਾ ਵਜ਼ਨ ਹੈ ਉਹ 10 ਤੋਂ 12 ਕਿਲੋ ਕਰੀਬ ਬਣ ਜਾਂਦਾ ਹੈ। ਤਾਂ ਚੰਗਾ ਜਿਹੜਾ ਇੱਕ ਰੁਜ਼ਗਾਰ ਹੈਗਾ, ਤਾਂ ਅਪਣਾਉਣ ਦੀ ਜਿਹੜੀ ਉਹਨਾਂ ਨੇ ਅਪੀਲ ਵੀ ਕੀਤੀ ਹੈ। ਲੁਧਿਆਣਾ ਤੋਂ ਰਜਿੰਦਰ ਅਰੋੜਾ, Hot News India.